ਜੀ ਵੀਰ ਜੀ, ਅੱਜ ਅਸੀਂ ਇੱਕ ਪਿੰਡ ਦੇ ਵਿੱਚ ਆਏ ਹਾਂ ਪੁੰਨਾਵਾਲ। ਇੱਥੇ ਅਸੀਂ ਨਾ ਝੰਡਾ ਰੋਗ ਵਾਸਤੇ ਫਸਲ ਦੇ ਵਿੱਚ ਪ੍ਰੋਡਕਟ ਦਿੱਤਾ ਸੀ ਪ੍ਰੋਟੈਕ। ਸਰਪੰਚ ਸਾਹਿਬ ਖੜ੍ਹੇ ਨੇ, ਇਹਨਾਂ ਨੂੰ ਦਿੱਤਾ ਸੀ। ਵਾਹਣ ਦੇ ਵਿੱਚ ਇਹਨਾਂ ਨੇ ਟਰੀਟਮੈਂਟ ਕਰਿਆ ਤੇ ਉਹ ਬਾਈ ਜੀ ਤੋਂ ਵੀ ਪੁੱਛਾਂਗੇ ਆਪਾਂ ਕੀ ਰਿਜ਼ਲਟ ਰਿਹਾ। ਤੇ ਤੁਹਾਨੂੰ ਮੈਂ ਵੀ ਪਹਿਲਾਂ ਦੱਸ ਦਿੰਦਾ, ਇਹਨਾਂ ਨੇ ਨਾ ਜਦੋਂ ਬੀਜੀ ਸੀ ਪੌਦ ਦੇ ਵਿੱਚ ਝੰਡਾ ਰੋਗ ਆਇਆ ਹੋਇਆ ਸੀ ਥੋੜ੍ਹਾ ਥੋੜ੍ਹਾ ਕੋਈ ਕੋਈ ਡਾਲ, ਤੇ ਉਹ ਡਾਲ ਹੈਗਾ ਗਾ ਐਜ it is ਜਿਵੇਂ ਇਹਨਾਂ ਤੋਂ ਲੱਗ ਗਿਆ ਵਾਹਣ ਦੇ ਵਿੱਚ। ਤੇ ਜਦੋਂ ਇਹਨਾਂ ਨੇ ਆਪਣੀ ਦਵਾਈ ਪਾਤੀ, ਉਦੋਂ ਬਾਅਦ ਇੱਕ ਵੀ ਝੰਡਾ ਰੋਗ ਨਵਾਂ ਨਹੀਂ ਆਇਆ ਵਾਹਣ ਦੇ ਵਿੱਚ। ਉਹ ਆਪਾਂ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ, ਦੱਸਣਗੇ। ਹਾਂਜੀ ਵੀਰ ਜੀ, ਦੱਸੋ।
ਹਾਂ ਵੀਰ ਜੀ, ਬਹੁਤ ਵਧੀਆ ਰਿਜ਼ਲਟ ਮਿਲੇ ਸਾਨੂੰ ਇਹ ਦਵਾਈ ਦੇ ਪਾਉਣ ਨਾਲ, ਵੀ ਜਿਹੜਾ ਤਾਂ ਪਨੀਰੀ 'ਚ ਕੋਈ ਡਾਲ ਆ, ਟਾਮਾ ਟੱਲਾ ਕੋਈ 100 ਬੂਟੇ 'ਚ ਫਿਰ ਇੱਕ ਅੱਧਾ ਬੂਟਾ ਹੋਵੇ, ਨਹੀਂ ਕੋਈ ਨਵਾਂ ਕੋਈ ਵੀ ਡਾਲ ਨਹੀਂ ਨਿਕਲਿਆ। ਬਹੁਤ ਵਧੀਆ ਰਿਹਾ ਹੈ। ਕੋਈ ਵੀ ਉਹ ਨਹੀਂ ਹੈ ਇਹਦੀ, ਸਾਰਿਆਂ ਨੂੰ ਵਰਤੋ, ਇਹ ਵਧੀਆ ਚੀਜ਼ ਹੈ ਜੀ।
ਹਾਂਜੀ, ਇੰਨਾ ਹੀ ਕਹਿਣਾ ਚਾਹਾਂਗਾ। ਸਭ ਤੋਂ ਵੱਡੀ ਗੱਲ ਇਹ ਆ ਕਿ ਆਪਣੇ ਪ੍ਰੋਡਕਟ ਨੇ ਜਿਹੜੇ, ਇਹ ਕੋਈ ਜ਼ਹਿਰ ਨਹੀਂ ਹੈਗੀ, ਸਾਰੇ ਬਾਇਓ ਪ੍ਰੋਡਕਟ ਨੇ। ਆਪਣੇ ਇਹਨਾਂ ਪ੍ਰੋਡਕਟਾਂ ਨਾਲ ਜ਼ਮੀਨ ਵੀ ਬਚ ਜੂਗੀ ਆਉਣ ਵਾਲੇ ਟਾਈਮ ਦੇ ਵਿੱਚ। ਰਿਜ਼ਲਟ ਤਾਂ ਜਿਹੜੇ ਹੈਗੇ ਨੇ ਹੈਗੇ ਨੇ ਜੀ। ਆਉਣ ਵਾਲੇ ਟਾਈਮ ਦੇ ਵਿੱਚ ਪੈਸਟੀਸਾਈਡ ਨਾਲ ਜਾਂ ਆਪਾਂ ਰੇਹਾਂ ਸਪਰੇਹਾਂ, ਯੂਰੀਆ ਡਾਏ ਨਾਲ ਆਪਣੀ ਧਰਤੀ ਵੀ ਖਰਾਬ ਹੁੰਦੀ ਜਾ ਰਹੀ ਹੈ। ਉਹ ਧਰਤੀ ਵੀ ਅੱਜ ਸਾਡੀ ਬਚ ਜੂ। ਥੋੜ੍ਹਾ ਤੁਹਾਨੂੰ ਫਸਲ ਬਾਰੇ ਵੀ ਦਿਖਾ ਰਹੇ ਨੇ ਵੀਰ ਜੀ, ਹਨਾ। ਫਸਲ ਵੀ ਦੇਖੋ, ਇਹਦੇ ਵਿੱਚ ਜਿਹੜਾ ਕੋਈ ਡਾਲ ਪਹਿਲਾਂ ਆਇਆ ਹੋਇਆ ਉਹੀ ਡਾਲ ਆ, ਨਵਾਂ ਡਾਲ ਕੋਈ ਵੀ ਨਹੀਂ ਆਇਆ। ਅਸੀਂ ਸਾਰਿਆਂ ਦਾ ਧੰਨਵਾਦ ਜੀ, ਤੇ ਇਦਾਂ ਦੀਆਂ ਨਵੀਆਂ ਵੀਡੀਓਜ਼ ਨਾਲ ਆਪਾਂ ਮਿਲਦੇ ਰਹਾਂਗੇ ਤੁਹਾਨੂੰ। Thank you ਜੀ।